ਲਾਰੈਂਸ ਬਿਸ਼ਨੋਈ ਦੀ ਜੋ ਸੋਸ਼ਲ ਮੀਡੀਆ ਤੇ Video ਕਾਲ ਵਾਇਰਲ ਹੋ ਰਹੀ ਹੈ, ਉਸ ਨੂੰ ਲੈ ਕੇ ਨਵਾਂ ਵਿਵਾਦ ਛਿੜਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਇੱਕ ਵਾਰ ਫਿਰ ਇਸ Video ਕਾਲ ਨੂੰ ਲੈ ਕੇ ਪੰਜਾਬ ਸਰਕਾਰ ਸਵਾਲਾਂ ਦੇ ਵਿੱਚ ਘਿਰ ਗਈ ਹੈ ਤੇ ਉੱਥੇ ਹੀ ਹੁਣ ਜਿਹੜੀ ਕਿ ਬਿਕਰਮ ਮਜੀਠੀਆ ਦੇ ਵੱਲੋਂ ਇਸ Video ਨੂੰ ਲੈ ਕੇ ਲਗਾਤਾਰ ਸਵਾਲ ਪੰਜਾਬ ਸਰਕਾਰ ਦੇ ਉੱਤੇ ਖੜੇ ਕਰ ਦਿੱਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਉਂ ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਸੀ ਤਾਂ ਲਾਰੈਂਸ ਬਿਸ਼ਨੋਈ ਦੀ ਇੱਕ Interview ਹੋਈ ਤੇ ਉਸ ਦੇ ਉੱਤੇ ਵੀ ਅੱਜ ਤੱਕ ਕੋਈ ਵੀ ਗੌਰ ਨਹੀਂ ਕੀਤੀ ਗਈ, ਤੇ ਦੂਜੇ ਪਾਸੇ ਅੱਜ Video ਕਾਲ ਹੈ ਜਿਹੜੀ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਉੱਤੇ ਵੀ ਅੱਜ ਭਗਵੰਤ ਮਾਨ ਚੁੱਪ ਹੈ। ਤੇ ਇਸ ਨੂੰ ਲੈ ਕੇ ਅਕਾਲੀ ਦਲ ਨੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲਾਂ ਦੇ ਵਿੱਚ ਘੇਰ ਲਿਆ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ।
ਦੀ ਇੱਕ ਬਹੁਤ ਡ੍ਰੈਡਡ ਗੈਂਗਸਟਰ, ਵੱਡੇ ਆਰਮ ਸਪਲਾਇਰ ਪਾਕਿਸਤਾਨ ਦੇ ਨਾਲ ਗੱਲ ਹੋ ਰਹੀ ਹੈ ਔਰ ਈਦ ਜਿਹੜੀ ਕੱਲ ਨਿਕਲੀ ਹੈ, ਪਰਸੋਂ ਈਦ ਦਾ ਦਿਨ ਸੀ, ਉਸ ਦੀ ਵਧਾਈ ਦੇ ਰਿਹਾ। ਸੋ ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਜੇਲ੍ਹ 'ਚੋਂ ਬੈਠਿਆ ਉਹ ਜਿਹੜੀ Video ਹੈ ਬੜੀ ਤਾਜ਼ੀ ਹੈ, ਫਰੈਸ਼ ਹੈ, ਮਗਰ ਅਫਸੋਸ ਦੀ ਗੱਲ ਔਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਇਕੱਲਾ ਇਸ ਇਨਸੀਡੈਂਟ ਨੂੰ ਨਹੀਂ, ਇਹ ਪਿਛਲੇ ਲੰਮੇ ਸਮੇਂ ਚੋਂ ਦੋ ਢਾਈ ਸਾਲ ਤੋਂ ਇਹ ਕੰਮ ਚੱਲ ਰਿਹਾ ਔਰ ਉਸ ਦਿਨ ਤੋਂ ਤਾਂ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ ਜਦੋਂ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਬਣੀ ਹੈ। ਸਿੱਧੂ ਮੂਸੇਵਾਲੇ ਦਾ ਦਿਨ ਦਿਹਾੜੇ ਮਰਡਰ ਹੋਣਾ, ਉਸ ਵੇਲੇ ਲਾਰੈਂਸ ਬਿਸ਼ਨੋਈ ਦਿੱਲੀ ਦੀ ਜੇਲ੍ਹ 'ਚ ਸੀ, ਤਿਹਾੜ ਜੇਲ੍ਹ 'ਚ ਸੀ, ਜਿਹਦਾ ਸਾਰਾ ਹੀ ਪ੍ਰਬੰਧ ਆਮ ਆਦਮੀ ਪਾਰਟੀ ਕੇਜਰੀਵਾਲ ਸਰਕਾਰ ਦੇ ਥੱਲੇ ਚੱਲਦਾ ਔਰ ਸਭ ਇਸ ਗੱਲ ਨੂੰ ਜਾਣਦੇ। ਫਿਰ ਉਸ ਨੂੰ ਪੰਜਾਬ ਦੀ ਜੇਲ੍ਹਾਂ 'ਚ ਲਿਆਇਆ ਜਾਂਦਾ। ਪੰਜਾਬ ਦੀ ਜੇਲ੍ਹ 'ਚੋਂ ਉਹਦੀ ਇੱਕ ਬਹੁਤ ਹੀ ਸੀਨੀਅਰ ਜਰਨਲਿਸਟ ਔਰ ਉਸ ਜੇਲ੍ਹ ਤੋਂ, ਬਠਿੰਡੇ ਜੇਲ੍ਹ ਤੋਂ Interview ਹੁੰਦੀ ਹੈ, ਜਿੱਥੇ ਕਹਿੰਦੇ ਕਿ ਕੋਈ ਫੋਨ ਕੀ ਕੋਈ ਚਿੜੀ ਨਹੀਂ ਫੜਕ ਸਕਦੀ। ਸੋ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਜੇਲ੍ਹਾਂ ਤੋਂ ਬੈਠਿਆਂ ਕ੍ਰਾਈਮ ਸਿੰਡੀਕੇਟ ਕਿਵੇਂ ਚੱਲ ਰਿਹਾ। ਔਰ ਅਫਸੋਸ ਦੀ ਗੱਲ ਇਹ ਕਿ ਜੇਲ੍ਹ ਚੋਂ ਬੈਠਿਆਂ ਸਲਮਾਨ ਖਾਨ ਦੇ ਘਰ ਫਾਇਰਿੰਗ ਹੋ ਜਾਂਦੀ ਹੈ। ਮਗਰ ਸਾਧ ਸੰਗਤ ਜੀ, this is not the worrying issue alone. ਇਹ ਤਾਂ ਉਹ ਕੇਸ ਹੋਏ ਜਿਹੜੇ ਹਾਈਲਾਈਟ ਹੋਏ, ਮਗਰ ਰੋਜ਼ ਦੀ ਗਿਣਤੀ 'ਚ ਰੋਜ਼ ਕੋਈ ਬਿਜ਼ਨਸਮੈਨ ਹੈ, ਕੋਈ ਨਾਮੀ ਡਾਕਟਰ ਹੈ, ਕੋਈ ਦੁਕਾਨਦਾਰ ਹੈ, ਕੋਈ ਐਗਰੀਕਲਚਰਿਸਟ ਹੈ, ਕੋਈ ਪ੍ਰਾਪਰਟੀ ਡਿਵੈਲਪਰ ਹੈ, ਕੋਈ ਪ੍ਰਾਪਰਟੀ ਰੀਅਲਟਰ ਹੈ, ਹਰੇਕ ਨੂੰ ਹਜ਼ਾਰਾਂ ਦੇ ਕਰੋੜ ਦੀ ਫਿਰੌਤੀਆਂ ਆ ਰਹੀਆਂ ਔਰ ਟਾਰਗੇਟਡ ਕਿਲਿੰਗਸ ਚੱਲ ਰਹੀਆਂ। ਪਰਸੋਂ ਦੀ ਗੱਲ ਹੈ, ਅਖਬਾਰ 'ਚ ਫਰੰਟ ਪੇਜ ਦੀ ਖਬਰ ਸੀ ਕਿ ਲਖਬੀਰ ਲੰਡਾ ਨੇ ਕਰੋੜ ਰੁਪਈਆ ਤਰਨ ਤਾਰਨ ਦੇ ਇੱਕ ਬਿਜ਼ਨਸਮੈਨ ਤੋਂ ਮੰਗਿਆ। ਹਾਲਾਤ ਇਹ ਬਣ ਗਏ ਆ ਕਿ ਪੰਜਾਬ ਦੇ ਇੰਡਸਟਰੀਅਲਿਸਟ ਪੰਜਾਬ ਛੱਡ ਛੱਡ ਭੱਜ ਰਹੇ ਆ, ਭਗਵੰਤ ਮਾਨ ਸਾਹਿਬ ਸੁੱਤੇ ਪਏ ਆ। ਜੇਲ੍ਹਾਂ 'ਚੋਂ ਤਰਤਾਲੀ ਹਜ਼ਾਰ ਕਾਲਾਂ ਆ, ਹਾਈ ਕੋਰਟ ਦੀ ਆਬਜ਼ਰਵੇਸ਼ਨ ਹੈ, forty-three thousand call made from jail. Jail minister ਕੌਣ? ਭਗਵੰਤ ਮਾਨ। ਹੋਮ ਮਿਨਿਸਟਰ ਕੌਣ? ਭਗਵੰਤ ਮਾਨ। ਮਗਰ ਸੁੱਤੇ ਪਏ ਆ। ਅੱਜ ਪੰਜਾਬ ਦੇ ਇੱਕ ਬਾਰਡਰ ਸਟੇਟ ਹੈ ਵਿਦ ਪਾਕਿਸਤਾਨ, ਔਰ ਸਾਰੇ ਕਹਿੰਦੇ ਸਿੱਧੂ ਮੂਸੇਵਾਲੇ ਦੇ ਕੇਸ 'ਚ ਜਾਂ ਹੋਰ ਕ੍ਰਾਈਮ 'ਚ ਐਡੇ ਸੋਫਿਸਟੀਕੇਟਡ ਵੈਪਨਸ ਯੂਜ਼ ਹੋਏ ਆ ਜਿਹੜੇ ਪਾਕਿਸਤਾਨ ਤੋਂ ਲਿਆਏ ਗਏ ਆ। ਭਾਈ ਸਾਹਿਬ, ਤੁਸੀਂ ਜਾਗੋਗੇ ਕਦ? ਅੱਜ ਪੰਜਾਬ ਦੀ ਇੰਡਸਟਰੀ ਪੰਜਾਬ ਛੱਡ ਕੇ ਭੱਜ ਰਹੀ ਹੈ because ਇੰਨੀ ਲਾਅਲੈਸਨੈਸ ਹੈ, ਲਾਅ ਐਂਡ ਆਰਡਰ the collapse ਹੈ। ਇਹ ਇਕੱਲਾ ਪੰਜਾਬ ਦੀ ਵਰੀ ਨਹੀਂ, ਇਹ ਬਾਰਡਰ ਸਿਕਿਉਰਿਟੀ, ਨੈਸ਼ਨਲ ਸਿਕਿਉਰਿਟੀ ਹੁਣ ਕੰਸਰਨ ਬਣਦਾ ਜਾ ਰਿਹਾ ਹੈ ਕਿ ਭਾਈ ਜੇ ਸ਼ਰੇਆਮ ਇੰਨੀਆਂ ਗੱਲਾਂ ਚੱਲ ਰਹੀਆਂ ਨੇ ਤੇ ਇੱਕ ਸਲਮਾਨ ਖਾਨ ਨੂੰ ਤਾਂ ਬਚਾ ਲਓਗੇ, ਮਗਰ ਕਿੰਨੇ ਮਾਵਾਂ ਦੇ ਪੁੱਤ ਮਰਵਾ ਦਿਓਗੇ? ਇਸ ਲਈ ਅੱਜ it demands a serious action ਔਰ ਸੀਰੀਅਸ ਇਹਦਾ ਕੋਈ ਬਹੁਤ ਵੱਡੇ ਪੱਧਰ ਤੇ ਕਾਰਵਾਈ ਹੋਵੇ। ਔਰ ਜੋ ਕੋਲੈਪਸ ਲਾਅ ਐਂਡ ਆਰਡਰ ਦਾ ਪੰਜਾਬ 'ਚ ਜਾਂ ਹੋਰ ਅੱਜ ਹੋ ਰਿਹਾ, ਅੱਜ ਜੋ Interview ਆਈ ਹੈ, ਇਹ ਬੜਾ ਚਿੰਤਾ ਦਾ ਵਿਸ਼ਾ ਆ। ਭਗਵੰਤ ਮਾਨ ਦੇ ਨਾਲ ਰਹਿਣ ਵਾਲੇ ਸੱਜੇ ਖੱਬੇ ਉਮੰਗ ਜਿੰਦਲ, ਹੋਮਲੈਂਡ ਡਿਵੈਲਪਰ, ਉਹਨੂੰ ਸਿਕਿਉਰਿਟੀ ਦਿੱਤੀ ਹੈ। ਸਾਰਾ ਦਿਨ ਤਾਂ ਉਹ ਭਗਵੰਤ ਮਾਨ ਨਾਲ ਵਾਈਨ ਐਂਡ ਡਾਈਨ ਕਰਦੇ ਹੋ ਤੁਸੀਂ, ਭਾਈ ਉਹਨੂੰ ਨਹੀਂ ਸੇਫ ਰੱਖ ਪਾ ਰਹੇ। ਆਮ ਚਰਚਾ ਦਾ ਵਿਸ਼ਾ ਕਿ ਉਹਨੇ ਵੀ ਫਿਰੌਤੀ ਦੇ ਦਿੱਤੀ ਹੈ। ਅਮਨਦੀਪ ਹਸਪੀਟਲ ਹੈ, ਡਾਕਟਰ ਅਵਤਾਰ ਸਿੰਘ ਬੜੇ ਸੀਨੀਅਰ ਡਾਕਟਰ ਨੇ, ਉਹਨਾਂ ਨੇ ਅਖੀਰ 'ਚ ਉਹਨਾਂ ਨੂੰ ਸਿਕਿਉਰਿਟੀ ਦਿੱਤੀ, ਬੁਲਟ ਪ੍ਰੂਫ ਗੱਡੀਆਂ ਦਿੱਤੀਆਂ, ਮਗਰ ਕਹਿੰਦੇ ਅਖੀਰ 'ਚ ਉਹਨਾਂ ਨੇ ਵੀ ਫਿਰੌਤੀ ਦੇਤੀ ਹੈ। ਇਹ ਤਾਂ ਮੈਂ ਉਹ ਕੇਸ ਦਾ ਜ਼ਿਕਰ ਕਰ ਰਿਹਾ ਜਿਹੜੇ ਲੋਕਾਂ ਦੇ ਧਿਆਨ 'ਚ ਆਏ ਆ। ਹਜ਼ਾਰਾਂ ਕੇਸ ਇਹੋ ਜਿਹੇ ਹੋਰ ਨੇ। ਅੱਜ ਬੱਚਿਆਂ ਨੂੰ ਬਾਹਰ ਭੇਜੀ ਜਾਂਦੇ ਕਿਉਂਕਿ ਪੰਜਾਬ ਦਾ ਹਾਲ ਕੋਈ ਨਹੀਂ। ਔਰ ਇਹ ਜੇਲ੍ਹਾਂ 'ਚ ਬੈਠੇ ਆ, ਸਿੱਧੂ ਮੂਸੇ ਵਾਲੇ ਦੇ ਜਿਹੜੇ ਮੇਨ ਚਸ਼ਮਦੀਦ ਗਵਾਹ ਸਨ ਜਾਂ ਜਿਹੜੇ ਉਸ ਕੇਸ 'ਚ ਇਨਵੋਲਵ ਸੀ, ਉਹਨਾਂ ਨੂੰ ਤਾਂ ਜੇਲ੍ਹਾਂ 'ਚ ਮਰਵਾਤਾ, ਤੇ ਫਿਰ ਕੇਸ ਦਾ ਕੀ ਨਿਕਲੂ? ਜੇ ਲੋਕ ਜੇਲ੍ਹਾਂ 'ਚ ਸੇਫ ਨਹੀਂ, ਜੇ ਲੋਕ ਪੰਜਾਬ 'ਚ ਸੇਫ ਨਹੀਂ, ਤੇ ਤੁਸੀਂ ਸਮਝਦੇ ਹੋ ਕਿ ਬਾਰਡਰ ਸਿਕਿਉਰਿਟੀ ਸੇਫ ਹੋਊਗੀ? ਇਸ ਲਈ I demand a serious high level inquiry. ਔਰ ਇਹ ਪਿਛਲੀ ਵਾਰੀ ਵੀ ਜੋ ਜੇਲ੍ਹ 'ਚੋਂ Interview ਹੋਈ ਸੀ ਲਾਰੈਂਸ ਬਿਸ਼ਨੋਈ ਦੀ, ਉਹ ਐਫ ਆਈ ਆਰ ਭਗਵੰਤ ਨੇ ਨਹੀਂ ਦਰਜ ਕੀਤੀ, ਉਹ ਐਫ ਆਈ ਆਰ ਅਖੀਰ 'ਚ ਹਾਈ ਕੋਰਟ ਦੇ ਆਰਡਰਾਂ ਤੇ ਦਰਜ ਹੋਈ। ਕਹਿਣ ਦਾ ਭਾਵ ਕਿ ਮਿਲੀ ਭੁਗਤ ਦੀ। ਸੋ ਇਹ ਬੜਾ ਹੀ ਕੰਸਰਨਿੰਗ ਮੁੱਦਾ ਹੈ ਔਰ ਮੈਂ ਚਾਹੂੰਗਾ ਕਿ ਇਹਨੂੰ ਇਮੀਡੀਏਟਲੀ ਐਡਰੈਸ ਕੀਤਾ ਜਾਵੇ, ਕਿਉਂਕਿ ਇਹ ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੀ ਇੰਡਸਟਰੀ ਨੂੰ, ਭਾਈ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਇਹ ਬਹੁਤ ਵੱਡਾ, ਪੰਜਾਬ ਦੀ ਬਾਰਡਰ ਸਿਕਿਉਰਿਟੀ ਨੂੰ ਬਹੁਤ ਵੱਡਾ ਖਤਰਾ ਇਹ ਸਾਬਤ ਹੋ ਰਹੀ ਹੈ। ਔਰ ਜ਼ਰੂਰ ਕਹੂੰਗਾ ਕਿ ਇਹ ਤੇ ਧਿਆਨ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।